ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel Kuldeep Bhangu ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ ਇੱਕ ਟਰਾਲੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕਰਿਆ। 14 ਫੁੱਟ ਲੰਮੀ ਤੇ 7 ਫੁੱਟ ਚੌੜੀ ਇਹ ਟਰਾਲੀ ਹੈਗੀ ਤੇ 5 mm ਦਾ ਇਹਦਾ ਫਰਸ਼ ਲੱਗਿਆ ਹੋਇਆ ਹੈਗਾ। 10 ਨਟੀ ਹੱਬ ਆ ਗਈ ਇਹ ਟਰਾਲੀ ਦੀ। ਫੁੱਲ ਹੈਵੀ ਟਰਾਲੀ ਬਣੀ ਹੋਈ ਹੈਗੀ, ਡਬਲ ਜੈਕ ਟਰਾਲੀ ਹੈਗੀ। ਟਰਾਲੀ ਬਹੁਤ ਬਣੀ ਵੀ ਸੋਹਣੀ ਹੋਈ ਆ ਟਰਾਲੀ ਖੈਰ। 10 ਇੰਚ ਇਹਦੀ ਚਾਸੀ ਹੈਗੀ, 50% ਟਾਇਰ ਨੇ। 2.5 ਲੱਖ ਰੁਪਈਆ ਵੀਰ ਹੋਰਾਂ ਨੇ ਇਹਦੀ ਡਿਮਾਂਡ ਰੱਖੀ ਹੋਈ ਹੈਗੀ। ਜੇ ਕਿਸੇ ਮਿੱਤਰ ਪਿਆਰੇ ਨੂੰ ਆਪਣੇ ਨੂੰ ਟਰਾਲੀ ਪਸੰਦ ਆਉਂਦੀ ਹੈ ਤਾਂ ਨੰਬਰ ਆਪਾਂ ਵੀਰ ਹੋਰਾਂ ਦਾ ਸਕਰੀਨ ਉੱਪਰ ਦੇਵਾਂਗੇ, ਉਹ 'ਤੇ ਸੰਪਰਕ ਕਰ ਲਿਓ। ਅਤੇ ਹੋਰ ਵੀ ਜੇ ਕਿਸੇ ਆਪਣੇ ਮਿੱਤਰ ਪਿਆਰੇ ਨੇ ਵੀਡੀਓ ਚੈਨਲ 'ਤੇ ਪਵਾਉਣੀ ਹੈਗੀ ਤਾਂ ਸੰਦ ਦੀ, ਕਿਸੇ ਵੀ ਟਰਾਲੀ, ਟਰੈਕਟਰ ਦੀ, ਮਸ਼ੀਨ ਦੀ, ਤਾਂ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਆਪਣੇ ਉਹ ਨੰਬਰ ਵੀ ਐਡ ਕਨੈਕਟ ਨੰਬਰ ਵੀ ਦੇਵਾਂਗੇ ਸਕਰੀਨ ਉੱਪਰ, ਉਹ 'ਤੇ WhatsApp ਕਰ ਦਿਓ ਐਡਰੈਸ ਲਿਖ ਕੇ, ਰੇਟ ਰੂਟ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਮੇਰਾ ਵੀਰ। ਜੇ ਕਿਸੇ ਨੂੰ ਇਹ ਟਰਾਲੀ ਪਸੰਦ ਆਉਂਦੀ ਹੈਗੀ ਤਾਂ ਵੀਰ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਟਰਾਲੀ ਕੋਟਕਪੂਰਾ ਪਿੰਡ ਹਰੀ ਨਾਓ ਉੱਥੇ ਖੜ੍ਹੀ ਹੈਗੀ ਕੋਟਕਪੂਰੇ 'ਚ। ਨੰਬਰ ਸਕਰੀਨ ਉੱਪਰ ਦੇਵਾਂਗੇ ਵੀਰ ਹੋਰਾਂ ਦਾ, ਉਹਨਾਂ ਨਾਲ ਸੰਪਰਕ ਕਰ ਲਿਓ। ਨਵੀਂ ਟਰਾਲੀ ਆ ਵਧੀਆ। ਜੇ ਕੋਈ ਵੀ ਆਪਣਾ ਮਿੱਤਰ ਪਿਆਰਾ 14 ਫੁੱਟੀ ਟਰਾਲੀ ਦਾ ਚਾਹਵਾਨ ਹੈਗਾ ਗਾ ਤਾਂ ਇਹ ਨੰਬਰ ਉੱਤੇ ਸੰਪਰਕ ਕਰ ਲਓ। 2.5 ਲੱਖ ਰੁਪਈਆ ਡਿਮਾਂਡ ਰੱਖੀ ਆ ਵੀਰ ਨੇ। ਬਾਕੀ ਦੇ ਫੋਨ 'ਤੇ ਵੀਰ ਹੋਰਾਂ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋਗੇ, ਗੱਲਬਾਤ ਕਰਕੇ ਉਹਨਾਂ ਨਾਲ ਸੌਦਾ ਕਰ ਸਕਦੇ ਹੋਗੇ। ਆਹ ਟਾਇਰਾਂ ਦੀਆਂ ਫੋਟੋਆਂ ਨੇਗੀਆਂ। ਬਾਕੀ ਗੱਲਬਾਤ ਵੀਰ ਹੋਰਾਂ ਨਾਲ ਫੋਨ 'ਤੇ ਕਰ ਲਓ। ਫੋਨ 'ਤੇ ਜ਼ਿਆਦਾ ਕੰਮ ਸੌਖਾ ਹੁੰਦਾ, ਕਿਉਂ ਸਾਡੇ ਤੱਕ ਤਾਂ ਜਿਹੜੀ ਜਾਣਕਾਰੀ ਆਉਂਦੀ ਆ ਉਹ ਅਸੀਂ ਪਾ ਦਿੰਦੇ ਆਂਗੇ। ਵੀਰ ਹੋਰਾਂ ਨਾਲ ਸੰਪਰਕ ਕਰਕੇ ਤੁਸੀਂ ਟਰਾਲੀ ਦਾ ਸੌਦਾ ਕਰ ਸਕਦੇ ਹੋ, ਜਿਹੜੇ ਵੀ ਵੀਰ ਪਿਆਰੇ ਨੂੰ ਪਸੰਦ ਆਉਂਦੀ ਹੈਗੀ ਟਰਾਲੀ। ਟਰਾਲੀ ਬਾਕੀ ਵੀਰ ਦੇ ਦੱਸਣ ਅਨੁਸਾਰ ਫੁੱਲ ਹੈਵੀ ਟਰਾਲੀ ਬਣੀ ਹੋਈ ਹੈਗੀ।
ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇ ਕਿਸੇ ਮੇਰੇ ਵੀਰ ਪਿਆਰੇ ਨੇ ਕਿਸੇ ਵੀ ਪ੍ਰਕਾਰ ਦੇ ਸੰਦਾਂ ਦੀ ਕੋਈ ਵੀਡੀਓ ਪਵਾਉਣੀ ਹੈ ਵੇਚਣ ਵਾਸਤੇ, ਤਾਂ ਉਹ ਆਪਣਾ WhatsApp number screen ਉੱਪਰ ਦੇਵਾਂਗੇ, ਉਹ 'ਤੇ ਸੈਂਡ ਕਰ ਦਿਓ। ਤੇ ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਜ਼ਰੂਰ ਕਰ ਲਓ, ਤਾਂ ਕਿ ਅਸੀਂ ਵੀਡੀਓ ਤੁਹਾਡੇ ਤੱਕ ਪਹੁੰਚਾ ਸਕੀਏ, ਦੇਖ ਕੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਜੇ ਕਿਸੇ ਨੂੰ ਵੀ ਜ਼ਰੂਰਤ ਹੁੰਦੀ ਹੈਗੀ। ਹਿੱਸਾ ਹੁੱਸਾ ਟਰਾਲੀ ਦਾ ਫੁੱਲ ਐਨ ਵਧੀਆ ਲੱਗਿਆ ਹੋਇਆ। ਬਾਕੀ 5 mm ਦਾ ਫਰਸ਼ ਲੱਗਿਆ ਹੋਇਆ, ਦੁਬਾਰੇ ਦੱਸ ਦਿੰਦੇ ਹਾਂ। 10 ਨਟੀ ਹੱਬ ਹੈ, 10 ਇੰਚ ਚਾਸੀ ਹੈ। ਬਾਕੀ ਤੁਸੀਂ ਨੰਬਰ 'ਤੇ ਵੀਰ ਹੋਰਾਂ ਨਾਲ ਸੰਪਰਕ ਕਰ ਲਓ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਓਕੇ, ਧੰਨਵਾਦ ਜੀ ਸਾਰੇ ਮਿੱਤਰ ਪਿਆਰਿਆਂ ਦਾ। ਮਿਲਦੇ ਹਾਂ ਅਗਲੀ ਵੀਡੀਓ 'ਚ।